ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ?
ਅੱਜ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਜਿਹੜੀ ਪ੍ਰੈਸ ਵਾਰਤਾ ਅਸੀਂ ਪ੍ਰੈਸ ਮਿਲਣੀ ਰੱਖੀ ਆ, ਉਹਦਾ ਇੱਕ ਮੇਨ ਪਰਪਸ ਆ। ਪਿਛਲੇ ਕਈ ਸਮੇਂ ਤੋਂ ਅਸੀਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਖਰੜ ਹਲਕੇ ਦੇ ਵਿੱਚ ਕੰਮ ਕਰਦੇ ਆਏ ਆ ਤੇ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਖਰੜ ਹਲਕੇ ਦੇ ਹਾਲਾਤ ਆ ਜਿਹੜੇ, ਈਵਨ ਕਿ ਮੈਂ ਤਾਂ ਇਹੀ ਕਹੂੰਗਾ ਮੋਹਾਲੀ ਜ਼ਿਲ੍ਹੇ ਦੇ ਹੀ ਹਾਲਾਤ ਮਾੜੇ ਤੋਂ ਮਾੜੇ ਹੋ ਰਹੇ ਆ, ਬਦ ਤੋਂ ਬਦਤਰ ਹੋ ਰਹੇ ਆ। ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਮਿੱਤਰ ਆ, ਉਹਨਾਂ ਨੇ ਇੱਕੋ ਹੀ, ਕਾਫੀ ਚਿਰ ਤੋਂ ਸਾਡੀ ਆਵਾਜ਼ ਚੱਲੀ ਆ ਰਹੀ ਸੀ, ਕਾਫੀ ਚਿਰ ਤੋਂ ਗੱਲਾਂ ਚੱਲੀਆਂ ਆ ਰਹੀਆਂ ਸੀ ਵੀ ਆਪਾਂ ਕੋਈ ਆਜ਼ਾਦ ਇੱਕ ਜਥੇਬੰਦੀ ਖੜੀ ਕਰ ਲਈਏ, ਕੋਈ ਐਨਜੀਓ ਬਣਾ ਲਈਏ, ਸਮਾਜ ਸੇਵੀ ਹੋਵੇ ਜਿਹੜੀ ਪੰਥ ਲਈ ਵੀ ਬੋਲ ਸਕੇ ਔਰ ਜਿਵੇਂ ਆਪਣੇ ਜਿਹੜੇ ਲੋਕਲ ਮੁੱਦੇ ਆ, ਜਿੱਥੇ ਸਰਕਾਰ ਨਾਕਾਮਯਾਬ ਹੋ ਰਹੀ ਆ, ਉਹ ਮੁੱਦੇ ਮਿਲ ਕੇ ਅਸੀਂ ਚੱਕ ਸਕੀਏ। ਜਿਵੇਂ ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ, ਹੁਣ ਮੈਂ ਆਮ ਆਦਮੀ ਪਾਰਟੀ 'ਚ ਰਿਹਾ ਤੇ 2.5 ਸਾਲ ਤਾਂ ਸਰਕਾਰ ਉਹਨਾਂ ਦੀ ਵੀ ਬਣੀ ਨਹੀਂ ਹੋ ਗਈ। ਸਾਨੂੰ ਉਸ ਸਮੇਂ ਉਮੀਦਾਂ ਸੀ ਵੀ ਸ਼ਾਇਦ ਪਤਾ ਨਹੀਂ ਕੀ ਬਦਲਾਅ ਆ ਜੂ, ਕੀ ਚੇਂਜ ਆ ਜਾਊਗਾ, ਪਰ ਕਹਿੰਦੇ ਜਿਵੇਂ ਪੰਜਾਬੀ 'ਚ ਪਰਨਾਲਾ ਉੱਥੇ ਦਾ ਉੱਥੇ ਹੀ, ਉਹ ਅੱਜ ਹਾਲਾਤ ਬਿਲਕੁਲ ਉਸੇ ਤਰ੍ਹਾਂ ਦੇ ਹੋਏ ਪਏ ਆ। ਅੱਜ ਜਿਹੜਾ ਕਰਪਸ਼ਨ ਆ, ਉਹ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਿਆ ਹੈ ਤੇ ਚਿੱਟੇ ਦੀ ਲਾਹਨਤ ਨੂੰ ਤੁਸੀਂ ਸਭ ਜਾਣਦੇ ਹੋ। ਆਪਣਾ ਖਰੜ ਹਲਕਾ ਵੀ ਉਹਦੀ ਮਾਰ ਹੇਠ ਚੱਲ ਰਿਹਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਸਾਡਾ ਜਿੰਨਾ ਜ਼ਿਲ੍ਹੇ ਮੋਹਾਲੀ ਦਾ ਫਰੈਂਡ ਸਰਕਲ ਆ, ਸਾਰਿਆਂ ਨੇ ਇੱਕ ਵਿਚਾਰ ਬਣਾ ਲਈ ਆ ਕਿ ਅਸੀਂ ਪੰਜਾਬ ਲੋਕ ਸੇਵਾ ਸੰਗਠਨ ਨਾਮ ਦੀ ਇੱਕ ਜਥੇਬੰਦੀ ਬਣਾਈ ਆ, ਜਿਹਨੂੰ ਆਪਾਂ ਪਲਸ ਜਥੇਬੰਦੀ ਵੀ ਕਹਿੰਦੇ ਆ, ਜਿਹੜਾ ਕਿ ਲੋਕਾਂ ਲਈ ਜਿਹੜਾ ਸਰਕਾਰੀ ਦਰਬਾਰੇ ਜਾਂ ਲੋਕਾਂ ਦੀ ਸੇਵਾ 'ਚ ਜਿਵੇਂ ਮਰਜ਼ੀ ਹਾਜ਼ਰ ਹੋ ਕੇ ਉਹਨਾਂ ਦੇ ਕੰਮਕਾਜ ਆ ਜਿਹੜੇ ਉਹ ਕਰਾਊਗੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਲੜੂਗੀ।
ਮਲੋਆ ਸਾਹਿਬ, ਤੁਸੀਂ ਗੱਲ ਕੀਤੀ ਜਥੇਬੰਦੀ ਬਣਾਉਣ ਦੀ, ਉਸ ਤੋਂ ਪਹਿਲਾਂ ਵੀ ਕਾਫੀ ਜਥੇਬੰਦੀਆਂ ਬਣੀਆਂ ਹੋਈਆਂ ਤੇ ਇਹ ਵੱਖਰਾ ਕੀ ਹੋ?
ਦੇਖੋ ਜੀ, ਜਥੇਬੰਦੀਆਂ ਦੀ ਏਦਾਂ ਹੁੰਦਾ ਵੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ, ਥੋੜੇ ਥੋੜੇ ਕਈ ਵਾਰ ਵਖਰੇਵੇਂ ਹੁੰਦੇ ਆ, ਪਰ ਅਸੀਂ ਜਿਹੜੀ ਜਥੇਬੰਦੀ ਲੈ ਕੇ ਚੱਲੇ ਆ, ਹੋਰ ਵੀ ਬੇਸ਼ੱਕ ਦੀ ABC ਕੋਈ ਜਥੇਬੰਦੀਆਂ ਹੋਣਗੀਆਂ, ਪਰ ਜਿੱਥੇ ਉਹਨਾਂ ਜਥੇਬੰਦੀਆਂ ਨੂੰ ਸਾਡੀ ਸਪੋਰਟ ਦੀ ਲੋੜ ਪਈ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਅਸੀਂ ਉਹਨਾਂ ਤੋਂ ਭੱਜਦੇ ਨਹੀਂ ਹੈਗੇ, ਸਗੋਂ ਮਿਲ ਕੇ ਕੰਮ ਕਰਾਂਗੇ ਜਿੱਥੇ ਜਿੱਥੇ ਵੀ ਕਿਤੇ ਕਈ ਵਾਰ ਸਬੱਬ ਬਣ ਜਾਂਦਾ ਹੁੰਦਾ ਇਸ ਤਰ੍ਹਾਂ।
ਤੁਸੀਂ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਸੀਗੇ ਤੇ ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਕੀ ਇਹ ਵੀ ਕਿਹਾ ਜਾ ਸਕਦਾ ਜਿਹੜੀ ਜਥੇਬੰਦੀ ਬਣਾ ਰਹੇ ਹੋ, ਉਹਦੇ ਵਿੱਚ ਹਰ ਇੱਕ ਪਾਰਟੀਆਂ ਦਾ ਨੁਮਾਇੰਦਾ ਹੋਵੇਗਾ ਜਾਂ ਸਿਰਫ ਇੱਕ ਪਾਰਟੀ ਦਾ?
ਜੀ। ਨਹੀਂ ਜੀ ਨਹੀਂ, ਇਹ ਬਿਲਕੁਲ ਤੁਸੀਂ ਕੁਐਸਚਨ ਵਧੀਆ ਕਰਿਆ। ਜਿਹੜਾ ਇਹ ਐਕਚੁਅਲੀ ਜਿਹੜੇ ਸਾਡੇ ਮਿੱਤਰ ਆ, ਨੌਜਵਾਨ ਆ ਜਿਹੜੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚਾਹੁੰਦੇ ਸੀ ਵੀ ਕੋਈ ਨਾ ਕੋਈ ਜਿਹੜੀ ਸਮਾਜ ਸੇਵੀ ਸੰਸਥਾ, ਕੋਈ ਜਥੇਬੰਦੀ ਬਣੇ, ਤਾਂ ਉਹ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਪਾਰਟੀ ਦੀਆਂ ਜਿਹੜੀਆਂ ਇੱਕ ਪ੍ਰੋਟੋਕੋਲ ਹੁੰਦਾ, ਇੱਕ ਕਹਿ ਲਓ ਸ਼ਰ੍ਹਾ ਹੁੰਦੀ ਆ, ਉਹਨੂੰ ਤੋੜਦੇ ਹੋਏ ਸਾਰਿਆਂ ਨੂੰ ਹੋਕਾ ਦਿੱਤਾ ਵੀ ਆਓ ਆਪਾਂ ਡਿਵੈਲਪਮੈਂਟ ਲਈ ਖੜੇ ਹੋ ਸਕੀਏ, ਭ੍ਰਿਸ਼ਟਾਚਾਰ ਦੇ ਖਿਲਾਫ ਖੜੇ ਹੋ ਸਕੀਏ। ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਲਈ ਸੱਦਾ ਇਹ।
ਇਹਨੂੰ ਜਥੇਬੰਦੀ ਮੰਨਿਆ ਜਾਊਗਾ ਜਾਂ ਜਦੋਂ ਤੁਸੀਂ ਗੱਲ ਕੀਤੀ ਹੈ ਸਮਾਜ ਭਲਾਈ ਦੇ ਕੰਮ ਵੀ ਕੀਤੇ ਜਾਣਗੇ?
ਜਥੇਬੰਦੀ ਮੰਨਿਆ ਜਾਊਗਾ ਜਾਂ ਐਨਜੀਓ ਦੇ ਤੌਰ ਤੇ ਕੰਮ ਕਰੂਗੀ? ਇਹ ਪਹਿਲਾਂ ਕਲੀਅਰ ਕਰ ਦਿਓ।
ਮੈਂ ਤੁਹਾਨੂੰ ਦੱਸ ਦਿੰਦਾ, ਜਥੇਬੰਦੀ ਮੈਂ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਅਸੀਂ ਪੰਥਕ ਮੁੱਦੇ ਵੀ ਚੱਕਿਆ ਕਰਾਂਗੇ। ਫਿਲਹਾਲ ਜਿਹੜੀ ਹੈ ਰਜਿਸਟ੍ਰੇਸ਼ਨ ਆ ਜਿਹੜੀ ਇਹਦੀ, ਇਹ ਐਨਜੀਓ ਤੌਰ ਤੇ ਹੋਊਗੀ, ਪਰ ਜਥੇਬੰਦੀ ਮੈਂ ਸ਼ਬਦ ਤਾਂ ਵਰਤਿਆ ਕਿਉਂਕਿ ਸਾਡਾ ਜਿੱਥੇ ਸਾਨੂੰ ਗੁਰੂ ਘਰਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ, ਉੱਥੇ ਸਮਾਜਿਕ ਮੁੱਦੇ, ਉੱਥੇ ਧਾਰਮਿਕ ਮੁੱਦੇ ਵੀ ਕੋਈ ਇਹੋ ਜਿਹੇ ਜਿਹੜੇ ਸਾਨੂੰ ਸਾਂਭਣੇ ਪੈ ਰਹੇ।
ਯਾਨੀ ਕਿ ਇਹ ਕਹਿ ਕਿ ਨਾਨ ਪੋਲੀਟੀਕਲ
ਹਾਂਜੀ, ਬਿਲਕੁਲ ਬਿਲਕੁਲ, ਇਹ ਨਾਨ ਪੋਲੀਟੀਕਲ ਹੋਊਗੀ। ਇਹ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਵੀ ਜਿਹੜੇ ਕੁਝ ਦਰਦੀ ਨੇ, ਸਮਾਜ ਦਰਦੀ ਨੇ, ਜਿਹੜੇ ਕਿ ਪੋਲਿਟਿਕਸ ਪਾਰਟੀਆਂ ਤੋਂ ਇੰਨੀ ਕੁ ਜ਼ਿਆਦਾ ਘਿਰਣਾ ਕਰਦੇ ਆ ਜਾਂ ਹੁਣ ਤੱਕ ਦਾ ਰਿਜ਼ਲਟ ਦੇਖ ਚੁੱਕੇ ਆ, ਉਹਨਾਂ ਨੂੰ ਉਹ ਸਾਡੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਣਗੇ।
ਮਲੋਆ ਸਾਹਿਬ, ਤੁਸੀਂ ਸਮਾਜ ਸੇਵਾ ਦੇ ਵਿੱਚ ਬੜੇ ਪਿਛਲੇ ਸਮੇਂ ਤੋਂ ਲੱਗੇ ਹੋਏ ਹੋ ਔਰ ਤੁਸੀਂ ਬੜੇ ਸੰਘਰਸ਼ ਵੀ ਕੀਤੇ ਹੈ, ਇਸ ਇਲਾਕੇ ਦੇ ਵਿੱਚ ਸੰਘਰਸ਼ ਕੀਤੇ ਹੈ, ਖਾਸ ਕਰਕੇ ਇਲਾਕੇ ਦੀ ਗੱਲ ਕਰ ਲਈਏ।
ਜੀ।
ਕੀ ਕਾਰਨ ਬਣੇ, ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਝੰਡਾ ਬਰਦਾਰ ਕੇ ਅੱਗੇ ਚੱਲੇ, ਕਾਫੀ ਵਰਕ ਕੀਤਾ ਉੱਥੇ ਤੇ ਤੁਹਾਨੂੰ ਮਾਨ ਸਨਮਾਨ ਜਿਹੜਾ ਮਿਲਿਆ, ਫਿਰ ਛੱਡਣ ਦਾ ਕੀ ਕਾਰਨ?
ਛੱਡਣ ਦਾ ਕਾਰਨ ਇਹ ਸੀ ਬਾਈ ਜੀ, ਅਸੀਂ ਦੇਖੋ ਪਹਿਲਾਂ ਜਿਵੇਂ ਤੁਸੀਂ ਦੱਸਿਆ ਹੀ ਆ, ਸਾਡੇ ਤੇ ਪਰਚੇ ਤੱਕ ਵੀ ਹੋਏ ਹੋਏ ਆ ਤੇ ਹਰੇਕ ਪ੍ਰੋਟੈਸਟ ਚ ਅੱਗੇ ਹੋਈਦਾ ਸੀ, ਝੰਡਾ ਇੱਥੋਂ ਚੱਕਿਆ ਹੀ ਹੋਇਆ ਸੀ, ਤੁਹਾਨੂੰ ਪਤਾ ਹੀ ਜਿਵੇਂ ਤੁਸੀਂ ਜਾਣਦੇ ਆ। ਪਰ ਗੱਲ ਕੀ ਹੋਈ, ਜਦੋਂ ਸਰਕਾਰ ਆਈ ਸਾਨੂੰ ਐਂ ਲੱਗਿਆ ਪੰਜਾਬ ਦੇ ਲੋਕਾਂ ਦੀ ਤਰ੍ਹਾਂ ਬਈ ਖਬਰੇ ਕਿਹੜਾ ਬਦਲਾਅ ਆ ਜਾਣਾ, ਪਰ 2 ਸਾਲ ਸਾਨੂੰ ਦੇਖਦਿਆਂ ਨੂੰ ਹੋ ਗਏ ਬਈ ਬਦਲਾਅ, ਉਲਟਾ ਬਦਲਾਅ ਤਾਂ ਕੀ ਆਣਾ ਯਾਰ, ਭ੍ਰਿਸ਼ਟਾਚਾਰ ਵੱਧ ਗਿਆ। ਇਹਦੀ ਐਗਜ਼ਾਮਪਲ, ਉਦਾਹਰਣ ਤੁਸੀਂ ਮਾਜਰੀ ਤਹਿਸੀਲ ਨੂੰ ਦੇਖ ਸਕਦੇ ਹੋ, ਥਾਣਿਆਂ ਦੇ ਬੁਰੇ ਹਾਲ ਹੋ ਗਏ ਆ, ਜ਼ਮੀਨਾਂ ਦਾ ਬੁਰਾ ਹਾਲ ਹੋ ਗਿਆ। ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਆਹ ਹੁਣ ਅਨਮੋਲ ਗਗਨਮਾਨ ਨੇ, ਤੁਸੀਂ ਦੇਖਿਆ ਹੋਣਾ ਮੀਡੀਆ ਦੇ ਵਿੱਚ, ਮੰਤਰੀ ਸਾਹਿਬਾਂ ਨੇ ਕੱਲ ਕੋਈ ਸੜਕ ਦਾ ਜਿਹੜੀ ਕਿ ਹਿਮਾਚਲ ਨਾਲ ਜੋੜ ਰਹੀ ਆ, ਉਹ ਸੜਕ ਉੱਤੇ ਕਈ ਸੌ ਕਰੋੜ ਦਾ ਜਿਹੜਾ ਕਿ ਕਹਿੰਦੇ ਵੀ ਆਪਾਂ ਫੰਡ ਲਾਣਾ ਹੈ ਉਹ। ਪਰ ਮੈਂ ਤੁਹਾਨੂੰ ਦੱਸ ਦਿੰਦਾ, ਬੜੀ ਅਚੰਭੇ ਵਾਲੀ ਗੱਲ ਆ ਕਿ ਲੋਕ ਮੇਰੇ ਕੋਲ ਅੱਜ ਵੀ ਫੋਨ ਕਰਦੇ, ਬਾਈ ਜੀ ਸਾਡੀ ਸੜਕ ਦਾ ਮੁੱਦਾ ਚੱਕੋ, ਸਾਡੀ ਸੜਕ ਦਾ। ਪਿੰਡਾਂ ਦੀਆਂ ਲਿੰਕ ਰੋਡਸ ਬੁਰੇ ਹਾਲ ਆ, ਕੁਰਾਲੀ ਸ਼ਹਿਰ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਉੱਥੇ ਬੁਰਾ ਹਾਲ ਆ ਸੜਕਾਂ ਨਾਲਿਆਂ ਦਾ, ਤੇ ਆਪਾਂ ਹਿਮਾਚਲ ਤੱਕ ਜੋੜਨ ਵਾਲਾ ਪ੍ਰੋਜੈਕਟ ਕਿਉਂ ਲੈ ਕੇ ਆਏ ਜਦ ਕਿ ਸਾਡਾ ਹਲਕਾ ਦਾ ਤਾਂ ਪਹਿਲਾਂ ਹੀ ਮਾੜਾ ਹਾਲ ਹੋਇਆ ਵਾ। ਕਾਰਨ ਕੀ ਆ? ਉਹ ਕਾਰਨ ਲੱਭਣ ਦੀ ਲੋੜ ਆ, ਉਹ ਕਾਰਨ ਸਾਡੀ ਜਥੇਬੰਦੀ ਲੱਭੂਗੀ ਵੀ ਹਲਕਾ ਛੱਡ ਕੇ ਉਸ ਚੀਜ਼, ਕਿਉਂਕਿ ਜਿਹੜੀ ਗ੍ਰਾਂਟ ਸੜਕਾਂ ਲਈ ਆ ਰਹੀ ਆ, ਔਰ ਉਹ ਫਿਰ ਉੱਥੇ ਇੱਕ ਪਿੱਛੇ ਇਹਨਾਂ ਨੇ ਕਿਹਾ ਸੀ ਵੀ ਸੈਂਟਰ ਸਾਨੂੰ ਗ੍ਰਾਂਟ ਨਹੀਂ ਦੇ ਰਹੀ ਆ, ਗ੍ਰਾਂਟਾਂ ਰੋਕ ਲਈਆਂ ਸੜਕਾਂ ਲਈ। ਮੈਂ ਬੀਬਾ ਜੀ ਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਡੇ ਜਰੀਏ, ਇਹ ਜਿਹੜਾ ਮੰਡੀਕਰਨ ਬੋਰਡ ਆ ਨਾ, ਸੜਕਾਂ ਓਨਲੀ not under the PWD, ਇਹ ਮੰਡੀਕਰਨ ਬੋਰਡ ਦੇ ਵੀ ਅੰਦਰ ਨਹੀਂ, ਜਿਹੜੀਆਂ ਪਿੰਡਾਂ ਦੀਆਂ ਲਿੰਕ ਸੜਕਾਂ ਹੁੰਦੀਆਂ, ਤੇ ਉਹ ਫਿਰ ਉਹ ਮੰਡੀਕਰਨ ਬੋਰਡ ਤਾਂ ਪੰਜਾਬ ਦਾ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਸੋ ਇਸ ਕਰਕੇ ਆ ਨਾ ਜਿਹੜਾ ਇਹ ਅਸੀਂ ਝੰਡਾ ਤਾਂ ਚੱਕਿਆ ਸੀ, ਸਾਨੂੰ ਲੱਗਦਾ ਸੀ ਬਦਲਾਅ ਆ ਜਾਊਗਾ, ਪਰ ਬਦਲਾਅ ਆਉਣ ਦੀ ਜਗ੍ਹਾ ਸਾਨੂੰ ਤਾਂ ਸਾਡੇ ਯਾਰ ਜਿਹੜੇ
ਮਲੋਆ ਸਾਹਿਬ, ਤੁਸੀਂ ਇੱਥੇ ਤੁਹਾਨੂੰ 2 ਮਿੰਟ ਰੋਕ ਲੈਂਦੇ ਹਾਂ। ਤੁਸੀਂ ਥੋੜਾ ਸਮਾਂ ਸਰਕਾਰ ਦੇ ਵਿੱਚ ਰਹੇ ਆ ਜਦੋਂ ਸਰਕਾਰ ਇਹ ਬਣੀ ਹੈ, ਉਸ ਸਮੇਂ ਤੁਸੀਂ ਬੇਸ਼ੱਕ ਕਮਜ਼ੋਰੀਆਂ ਦੱਸਦੀਆਂ ਜਾਂ ਇਹ ਥੋੜ੍ਹੀਆਂ ਕਮਜ਼ੋਰੀਆਂ ਰਹੀਆਂ, ਅੰਦਰ ਰਹਿ ਕੇ ਕੀ ਕੁਝ ਲੱਗਿਆ ਤੁਹਾਨੂੰ ਕਿ ਕਿੱਥੇ ਕਮੀ ਆ ਵੀ ਇਹ ਕੰਮ ਕਿਉਂ ਨਹੀਂ ਹੁੰਦੇ?
ਦੇਖੋ, ਇੱਕ ਤਾਂ ਨਾ ਇੱਥੇ ਇਹ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਦਾ ਚੀਫ ਮਿਨਿਸਟਰ ਕੌਣ ਆ। ਕਹਿਣ ਨੂੰ ਮਾਨ ਸਾਹਿਬ ਦਾ ਫੇਸ ਰੱਖਿਆ ਹੋਇਆ ਹੈ ਭਗਵੰਤ ਮਾਨ ਜੀ ਦਾ, ਪਰ ਚੀਫ ਮਿਨਿਸਟਰ ਦੇਖੋ IAS IPS ਅਫਸਰ ਉਹ ਤਾਂ ਕਿਸੇ ਦੀ ਮੰਨਦੇ ਹੀ ਨਹੀਂ, ਉਹ ਸਿੱਧੇ ਦਿੱਲੀ ਤੋਂ ਆਰਡਰ ਆਉਂਦੇ ਆ। ਸਾਨੂੰ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਨਹੀਂ ਪਤਾ ਵੀ ਪੰਜਾਬ ਦਾ ਜਿਹੜਾ ਅੱਗੇ ਝੰਡਾ ਬਰਦਾਰ ਆ ਉਹ ਭਗਵੰਤ ਮਾਨ ਜੀ ਆ, ਸੰਦੀਪ ਪਾਠਕ ਆ, ਰਾਘਵ ਚੱਢਾ ਕਿ ਕੇਜਰੀਵਾਲ ਆ। ਸੱਸੋ ਪੰਜੋ ਤਾਂ ਇਸ ਗੱਲ ਦੀ ਪਈ ਹੋਈ ਆ। ਅੱਛਾ, ਅਸੀਂ ਖੁਦ ਕਨਫਿਊਜ਼, ਈਵਨ ਕਿ ਮਿਨਿਸਟਰ ਔਰ MLAs ਵੀ ਕਨਫਿਊਜ਼ ਅੱਜ ਦੀ ਡੇਟ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਯਾਰ, ਅਸੀਂ ਤਾਂ ਜਿਹੜੀ ਸਰਦਾਰੀ ਆ ਉਹ ਭਗਵੰਤ ਮਾਨ ਜੀ ਨੂੰ ਦਿੱਤੀ ਆ ਐਜ਼ ਅ ਮੁੱਖ ਮੰਤਰੀ, ਕਿਸੇ ਦਿੱਲੀ ਵਾਲੇ ਨੂੰ ਨਹੀਂ ਦਿੱਤੀ। ਅੱਜ ਤੁਸੀਂ ਦੇਖ ਲਓ ਸਾਰੇ ਮਤਲਬ ਸਿਸਟਮ ਏਦਾਂ ਦਾ ਯਾਰ, ਚੱਲੇ ਦਿੱਲੀ ਤੋਂ ਰਿਹਾ, ਪਰ ਪੰਜਾਬ ਵਾਸੀ ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ, ਪੰਜਾਬ ਵਾਲਾ ਵਸਨੀਕ ਆ ਜਿਹੜਾ ਉਹ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੂਗਾ।
ਡਾਕਟਰ ਸਾਹਿਬ, ਚਲੋ ਹੁਣ ਆਪਾਂ ਤੁਹਾਡੀ ਕੀ ਕੀ ਵਰਕਿੰਗ ਕਰੇਗੀ?
ਦੇਖੋ ਜੀ, ਇੱਕ ਤਾਂ ਜਿਵੇਂ ਭ੍ਰਿਸ਼ਟਾਚਾਰ ਵਾਲੀ ਗੱਲ ਹੋ ਗਈ, ਇੱਕ ਨਾ ਜਿਹੜਾ ਚਿੱਟੇ ਵਾਲਾ ਲਾਹਨਤ ਆ, ਇਹਦੇ ਬਾਰੇ ਬੜੀਆਂ ਗੱਲਾਂ ਸੁਣਨ ਨੂੰ ਆਉਂਦੀਆਂ। ਹੁਣ ਮਾਨ ਸਾਹਿਬ ਨੇ ਪਿਛਲੀ 15 ਅਗਸਤ ਨੂੰ ਕਿਹਾ ਸੀ ਵੀ 26 ਜਨਵਰੀ ਤੱਕ ਆਪਾਂ ਖਤਮ ਕਰ ਦੇਵਾਂਗੇ, ਜੇ ਤੁਹਾਡੀ ਨੌਲੇਜ ਹੈਗੀ ਆ ਇਹ ਗੱਲ, ਪਰ ਉਹ ਤੋਂ ਅਗਲੀ 15 ਅਗਸਤ ਵੀ ਲੰਘ ਚੁੱਕੀ ਆ, ਆਊਟਪੁੱਟ ਕੁਛ ਨਹੀਂ। ਅੱਛਾ, ਇੱਥੇ ਖਿਦਰਾਬਾਦ ਮੈਡਮ ਨੇ ਉੱਥੇ ਕਿਤੇ ਸਟੇਜ ਤੇ ਬੋਲੀ ਵੀ ਨਸ਼ੇ ਨੂੰ ਅਸੀਂ ਨੱਥ ਪਾ ਲਈਏ, ਵਿੱਚੋਂ ਸੰਗਤ ਦੇ ਵਿੱਚੋਂ ਬੰਦੇ ਬੋਲ ਪਏ, ਕਹਿੰਦੇ ਜੀ ਨਸ਼ਾ ਖਤਮ ਨਹੀਂ ਹੋਇਆ। ਬਹੁਤ ਵੱਡੀ ਗੱਲ ਆ, ਇੱਕ ਮਿਨਿਸਟਰ ਸਾਹਿਬ ਇਦਾਂ ਦੀ ਗੱਲ ਕਹਿ ਰਹੇ ਹੋਣ, ਜਨਤਾ 'ਚ ਬੈਠੇ ਬੰਦੇ ਕਹਿ ਰਹੇ ਹੋਣ ਨਹੀਂ ਜੀ। ਅੱਛਾ, ਪਿੱਛੇ ਜਦੋਂ ਲੋਕ ਸਭਾ 'ਚ ਇਹਨਾਂ ਦੀ ਖਰੜ ਮੀਟਿੰਗ ਸੀ, ਉੱਥੇ ਸ਼ਰੇਆਮ ਹੀ ਮੁੰਡੇ ਨੂੰ ਉੱਠ ਕੇ ਕਹਿ ਦਿੱਤਾ ਵੀ ਚਿੱਟੇ ਵਾਲੇ ਮੈਂ ਪਕੜਵਾ ਦਿੰਦਾ ਜੀ, ਉੱਥੇ ਖਰੜ ਫਲਾਣੀ ਵਾਰਡ 'ਚ ਚਿੱਟਾ ਵਿਕਦਾ, ਉਹਨੂੰ ਮੀਟਿੰਗ ਤੋਂ ਬਾਹਰ ਕੱਢ ਦਿੱਤਾ ਗਿਆ। ਸੋ ਹਾਲੇ ਅਸੀਂ ਇਹ ਚਾਹੁੰਦੇ ਵੀ ਇੱਕ ਮੁੰਡਾ ਬੋਲਿਆ ਸੀ ਉੱਥੇ, ਇੱਕ ਲੜਕਾ ਬੋਲਿਆ ਸੀ, ਪਰ ਸਾਡੀ ਜਥੇਬੰਦੀ ਬੋਲੂਗੀ ਹੁਣ ਇਹਨਾਂ ਦੇ ਖਿਲਾਫ, ਚਾਹੇ ਉਹ ਚਿੱਟੇ ਦੀ ਗੱਲ ਆ, ਚਾਹੇ ਉਹ ਨਸ਼ੇ ਦੀ ਗੱਲ ਆ, ਚਾਹੇ ਉਹ ਕਚਹਿਰੀਆਂ ਥਾਣਿਆਂ ਦੀ ਗੱਲ ਆ, ਜਿੱਥੇ ਆਮ ਜਨਤਾ ਤੰਗ ਹੁੰਦੀ ਆ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਜੇ ਕੋਈ ਚਿੱਟਾ ਛੱਡਣਾ ਚਾਹੁੰਦਾ ਹੋਵੇ, ਉਹਦਾ ਵੀ ਚਿੱਟਾ ਛਡਾਉਣ ਦੀ ਕੋਸ਼ਿਸ਼ ਕਰੋ?
ਦੇਖੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਇੱਥੇ ਮੈਂਸ਼ਨ ਕਰਨਾ ਚਾਹੂੰਗਾ। ਤੁਸੀਂ ਜਿਵੇਂ ਜਾਣਦੇ ਹੋ ਕਿ ਮੈਂ ਧਾਰਮਿਕ ਜਥੇਬੰਦੀਆਂ ਨਾਲ ਵੀ ਜੁੜਿਆ ਹੋਇਆ, ਜਿਹੜੇ ਲੋਕਲ ਆਪਣੇ ਕਹਿ ਲਓ ਗੁਰਦੁਆਰਿਆਂ ਦੀਆਂ ਕਮੇਟੀਆਂ, ਸਭਾਵਾਂ, ਉਹਨਾਂ ਨਾਲ ਮੇਰੇ ਚੰਗੇ ਪਿਆਰ ਆ, ਚੰਗੇ ਲਿੰਕ ਆ। ਉਹ ਜਿਹੜੀਆਂ ਕਮੇਟੀਆਂ ਸਾਡੀ ਇੱਥੇ ਹੈਲਪ ਕਰਨਗੀਆਂ, ਜਿਹਦੇ ਚ ਜਿਹੜੇ ਨੌਜਵਾਨ ਚਿੱਟਾ ਛੱਡਣਾ ਚਾਹੁੰਦੇ, ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਲਈ ਸਾਡੀ ਹੈਲਪ ਉਹ ਕਰਨ।
ਕੈਂਪ ਆਯੋਜਿਤ।
ਹਾਂਜੀ।
ਅੱਗੇ ਨੂੰ ਕੋਈ ਰਾਜਨੀਤਿਕ ਆਗੂ ਵੀ ਤੁਹਾਡੀ ਕਲੱਬ ਦੇ ਵਿੱਚ, ਜਥੇਬੰਦੀ ਵਿੱਚ ਸ਼ਾਮਿਲ ਹੋ ਸਕਦਾ ਹੈ?
ਦੇਖੋ ਜੀ, ਜੇ ਸਮੇਂ ਦੀ ਲੋੜ ਦੇ ਅਨੁਸਾਰ ਸਭ ਕੁਝ ਹੋ ਸਕਦਾ ਹੈ। ਉਹ
ਮਲੋਆ ਸਾਹਿਬ, ਇੱਕ ਹੋਰ ਗੱਲ ਕਰੀਏ ਆਪਾਂ, ਨਸ਼ਾ ਚਿੱਟੇ ਦੇ ਬਾਰੇ ਤਾਂ ਜ਼ਿਕਰ ਬਹੁਤ ਹੁੰਦਾ ਹੈ, ਪਰ ਬਹੁਤ ਵਾਰੀ ਇਹ ਹਾਲਾਤ ਵੀ ਬਣ ਜਾਂਦੇ ਨੇ ਕਿ ਲੋਕ ਖਸਖਸ ਦੀ ਖੇਤੀ ਦੀ ਮੰਗ ਵੀ ਕਰਦੇ ਨੇ। ਲੀਡਰ ਜਦੋਂ ਇਹ ਸਵਾਲ ਵੱਡੇ ਵੱਡੇ ਲੀਡਰਾਂ ਦੇ ਸਾਹਮਣੇ ਕੀਤਾ ਜਾਂਦਾ ਤਾਂ ਉਹਨਾਂ ਨੂੰ ਆਲਰੇਡੀ ਜਵਾਬ ਹਾਂ ਵਿੱਚ ਦੇਣਾ ਪੈਂਦਾ ਵੀ ਕਿਤੇ ਨਾ ਕਿਤੇ ਇਹ ਲਾਜ਼ਮੀ ਹੈ। ਤੁਸੀਂ ਕਿੰਨਾ ਕੁ ਲਾਜ਼ਮੀ ਮੰਨਦੇ ਹੋ?
ਦੇਖੋ, ਮੈਂ ਤਾਂ ਆਪ ਜੀ ਟੋਟਲੀ ਵੈਜੀਟੇਰੀਅਨ ਆ ਬੰਦਾ, ਮੈਂ ਤਾਂ ਕਦੇ ਨਸ਼ੇ ਦਾ ਨਾ ਸਵਾਦ ਦੇਖਿਆ ਤੇ ਨਾ। ਪਰ ਮੈਂ ਇੱਕ ਗੱਲ ਇੱਥੇ ਮੈਂਸ਼ਨ ਕਰਨੀ ਚਾਹੂੰਗਾ ਵੀ ਜਿਹੜੀ ਚੀਜ਼ ਸਾਡੀ ਕਿਸਾਨੀ ਨੂੰ ਸਟਰੋਂਗ ਕਰੇ ਨਾ ਤੇ ਆਪਣੇ ਨੌਜਵਾਨਾਂ ਲਈ ਨੁਕਸਾਨਦੇਹ ਨਾ ਹੋਵੇ, ਉਹਦੇ ਮੈਂ ਹਾਮੀ ਹਾਂ।
ਮਲੋਆ ਸਾਹਿਬ, ਜਿਹੜੀ ਤੁਹਾਡੀ ਜਥੇਬੰਦੀ ਹੈ, ਤੁਸੀਂ ਬੜਾ ਉੱਤਰ ਪ੍ਰਦੇਸ਼ ਦੇ ਵਿੱਚ ਚੱਲੇ ਹੋ। ਤੇ ਇਹ ਹਲਕੇ ਤੱਕ ਸੀਮਿਤ ਹੈ ਕਿ ਪੂਰੇ ਪੰਜਾਬ ਦੇ ਵਿੱਚ?
ਨਹੀਂ, ਪਹਿਲਾਂ ਅਸੀਂ ਜ਼ਿਲ੍ਹੇ ਮੋਹਾਲੀ ਤੋਂ ਸ਼ੁਰੂ ਕਰ ਰਹੇ ਹਾਂ ਜੀ। ਮੋਹਾਲੀ ਦੇ ਨੌਜਵਾਨ ਸਾਡੇ ਨਾਲ ਬੜੇ, ਆਉਣ ਵਾਲੇ ਸਮੇਂ 'ਚ ਇੱਕ ਹੋਰ ਪ੍ਰੈਸ ਕਾਨਫਰੰਸ ਰੱਖੀ ਜਾਊਗੀ। ਅੱਜ ਤਾਂ ਅਸੀਂ ਇੱਕ ਫਾਰਮਲੀ ਅਨਾਉਂਸਮੈਂਟ ਜੀ ਕਰ ਰਹੇ ਹਾਂ, ਫਿਰ ਇੱਕ ਵੱਡੀ ਜਥੇਦਾਰ ਉਹਨਾਂ ਦੇ ਜਿਹੜੀ ਜਿਹੜੀ ਜ਼ਿੰਮੇਵਾਰੀ ਸਾਂਭੀ ਜਾਊਗੀ, ਕਿਸੇ ਨੂੰ ਮੀਡੀਆ ਦੀ, ਕਿਸੇ ਨੂੰ ਜਨਰਲ ਸੈਕਟਰੀ ਤੋਂ, ਸਾਰਾ ਤੁਹਾਡੇ ਮੁਖਾਤਬ ਹੋਵਾਂਗੇ ਜੀ। ਸਾਰਾ ਕੁਝ ਕਰਕੇ ਸਾਡੇ ਕੋਲ ਟਾਈਮ ਸਮੇਂ ਦੀ ਘਾਟ ਦੇ ਦੌਰਾਨ ਅਸੀਂ ਇਮੀਡੀਏਟ ਇੱਕ ਅਨਾਉਂਸਮੈਂਟ ਕਰਨੀ ਪੈ ਗਈ ਹੈ ਸਾਨੂੰ, ਕਿਉਂਕਿ ਹੁਣ ਜਿਹੜੀ ਇਵੈਂਟਸ ਆ ਉਹ ਸਾਡੀਆਂ ਚੱਲ ਰਹੀਆਂ ਕਿੰਨੇ ਸਮੇਂ ਤੋਂ, ਤੇ ਉਹ ਹੁਣ ਕੰਟੀਨਿਊ ਤੇ ਕਰਨ।
ਜਿਹੜਾ ਮੈਂਬਰਸ਼ਿਪ ਅਭਿਆਨ ਕਦ ਸ਼ੁਰੂ ਕਰੋ?
ਮੈਂਬਰਸ਼ਿਪ ਅਭਿਆਨ ਤਾਂ ਜੀ ਸਾਡਾ ਆਲਰੇਡੀ ਚੱਲ ਰਿਹਾ। ਅੱਜ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਬਈ ਤੋਂ ਵੀ ਫੋਨ ਆਏ ਸੀ ਮੈਨੂੰ ਮੁੰਡਿਆਂ ਦੇ, ਉਹ ਕਹਿੰਦੇ ਸੀ ਜੀ ਅਸੀਂ ਵੀ ਯੋਗਦਾਨ ਪਾਉਣਾ ਚਾਹਾਂਗੇ, ਤੁਸੀਂ ਸਾਨੂੰ ਵਿੱਚ ਰੱਖ ਲਓ।
ਜਿਹੜੇ ਭਵਿੱਖ ਦੇ ਵਿੱਚ ਵਿਦੇਸ਼ ਵੀ
ਹੈਗੇ ਜੀ ਸਾਡੇ ਇਹ ਕਹਿ ਲਓ ਵੀ ਉਹ ਵੀ ਮੁੰਡੇ ਜਿਹੜੇ ਲੜਕੇ ਸਾਡੇ ਮਿੱਤਰਾਂ ਚੋਂ, ਫਰੈਂਡ ਸਰਕਲ ਚੋਂ, ਉਹ ਕਾਫੀ ਚਿਰ ਤੋਂ ਉਹ ਚਾਹੁੰਦੇ ਸੀ।
ਹੁਣ ਇਸ ਨੂੰ ਲੈ ਕੇ, ਦੇਸ਼ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹੀ ਦੇਣਾ ਚਾਹੂੰਗਾ ਜ਼ਿਲ੍ਹਾ ਮੋਹਾਲੀ ਦੇ ਵਾਸੀਆਂ ਨੂੰ, ਖਾਸ ਕਰਕੇ ਖਰੜ ਹਲਕਾ ਦੇ ਜਿਹੜੇ ਵਾਸੀ ਮੇਰੇ ਮਿੱਤਰ ਆ, ਮੈਨੂੰ ਜਾਣਦੇ ਹੀ ਆ, ਕਿ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ, ਤੁਸੀਂ ਇਹ ਨਾ ਸੋਚ ਲਓ ਕਿਤੇ ਜਗਦੇਵ ਸਿੰਘ ਮਲੋਆ ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਹੈ ਜਾਂ ਇਹਦੇ ਤੇ ਕੋਈ ਟੈਗ ਲੱਗ ਗਿਆ। ਨਹੀਂ, ਜਿੱਥੇ ਹੱਕ ਸੱਚ ਦੀ ਗੱਲ ਆਊਗੀ, ਜਿੱਥੇ ਭ੍ਰਿਸ਼ਟਾਚਾਰ ਨਸ਼ੇ ਨੂੰ ਖਤਮ ਕਰਨ ਦੀ ਗੱਲ ਆਊਗੀ, ਉੱਥੇ ਜਗਦੇਵ ਮਲੋਆ ਹਮੇਸ਼ਾ ਜਨਤਾ ਦੇ ਨਾਲ ਖੜੂਗਾ, ਜਿਵੇਂ ਪਹਿਲਾਂ ਖੜਦਾ ਰਿਹਾ ਹੈ। ਤੇ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਬਾਈ ਛਿੰਦਾ ਜੀ ਸਿਆਮੀਪੁਰ ਤੋਂ, ਜਿਨ੍ਹਾਂ ਦੀ ਮੈਂ ਪਹਿਲੇ ਇੰਟਰੋ ਦੇਣੀ ਭੁੱਲ ਗਿਆ, ਤੇ ਸਾਡੇ ਇੱਕ ਕਿਸਾਨ ਆਗੂ ਆ, ਇਹ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ। ਤੇ ਮੇਰਾ ਭਰਾ ਛੋਟਾ ਸੋਨੀ ਖੇੜਾ, ਜਿਹੜਾ ਕਿ ਇੱਕ ਦਿਹਾੜੀਦਾਰ ਬੰਦਾ ਹੋਣ ਦੇ ਬਾਵਜੂਦ ਵੀ ਮੋਢੇ ਨਾਲ ਮੋਢਾ ਜੋੜ ਕੇ ਤੁਰ ਪਿਆ ਵੀ ਬਾਈ ਜੀ ਅਸੀਂ ਤੁਹਾਡੇ ਨਾਲ ਚੱਲਾਂਗੇ ਇਸ ਮਿਸ਼ਨ ਦੇ ਵਿੱਚ। ਸੋ ਮੈਂ ਫੇਰ ਤੋਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ।